ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Kirat dairy farm ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਲੰਗਿਆ ਨਵਾਂ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਇਸ ਨੂੰ ਮੋਗਾ ਪੈਂਦਾ ਹੈ ਜੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਤੁਹਾਨੂੰ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਜੇ ਕਿਸੇ ਵੀਰ ਨੇ ਪਸ਼ੂ ਸੇਲ ਕਰਨਾ ਹੋਵੇ ਜਾਂ ਜਿਹਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦੇ ਹੋ ਜੀ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਤਿਰਾਸੀ ਤਰਾਨਵੇਂ ਚਾਰ ਅਠਾਸੀ ਹੈ ਜੀ। ਤਸੱਲੀ ਪਰਖ ਤੁਸੀਂ ਐ ਕਰਨੀ ਹੈ, ਸੋਇਆ ਸੋਇਆ ਨਾਗਾ ਦੋ ਟਾਈਮ ਚੋ ਕੇ ਲਵੋ। ਜੇ ਕੋਈ ਗੱਭਣ ਚੰਗੀ ਚਿੱਪਾ ਕੱਢ ਕੇ ਚੰਗੀ ਤਰ੍ਹਾਂ ਪਾਸ ਕਰਕੇ ਜਾਓ। ਅੱਜ ਦੇ ਵੀਡੀਓ ਬਾਈ ਕਾਕੇ ਬਰਾੜ ਕੋਲ ਚਾਰ ਨਗ ਸੇਲ ਆ ਗਏ, ਦੋ ਤੋਂ ਤਿੰਨ ਚ ਤੋਕੜਾ ਗੱਭਣਾ ਵਾ ਤੇ ਗੱਭਣ ਵੈੜ ਆ ਗਈ। ਜਿਹੜਾ ਨਗ ਪਸੰਦ ਆਏ ਬਾਈ ਨਾਲ ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ।
ਇੱਕ ਹੋਰ ਚੀਜ਼ ਵਿਖਾ ਦਿਓ ਲੋਕਾਂ ਨੂੰ।
ਲਓ ਜੀ, ਬਾਈ ਕਹਿੰਦਾ ਪਹਿਲਾਂ ਤੁਹਾਨੂੰ ਇਹ ਵਿਖਾ ਦਿੰਦੇ, ਬਾਈ ਕਹਿੰਦਾ ਤੂੜੀ ਛਾਣ ਕੇ ਪਾਇਆ ਕਰੋ, ਵੀ ਡਾਕਟਰ ਨਹੀਂ ਘਰੇ ਵੜਦਾ। ਬਾਈ ਦਾ ਬਣਾਇਆ ਹੋਇਆ ਜੁਗਾੜ ਤੂੜੀ ਛਾਣਨ ਵਾਲਾ।
ਪਤਾ ਕੀ ਗੱਲ ਆ ਬਾਈ ਜੀ?
ਹਾਂਜੀ ਬਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ। ਸਭ ਤੋਂ ਪਹਿਲਾਂ ਮੇਰੇ ਸਾਰੇ ਭੈਣ ਭਰਾਵਾਂ ਨੂੰ।
ਨਾਮ ਦੱਸ ਦੇ ਬਾਈ।
ਨਾਮ ਜੀ ਕਾਕਾ, ਪਿੰਡ ਲੱਗਣਾ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਠੀਕ ਹੈ, ਕੱਲ੍ਹ ਦੇ ਵਾੜ ਬਹਿ ਗਿਆ ਸਾਰਾ।
ਮਾਲ ਮੇਰਾ ਵਿਕੀ ਜਾਂਦਾ, ਵਾਹਿਗੁਰੂ ਦੀ ਕਿਰਪਾ। ਕੱਲ ਮੇਲਾ ਸੀ ਬਾਬੇ ਦੇ ਉੱਥੇ ਸੇਵਾ ਕਰਦੇ ਚੰਦੀ।
ਠੀਕ ਹੈ ਜੀ।
ਹਾਂਜੀ, ਬਾਬੇ ਤੇਜਾ ਸਿੰਘ ਦੇ, ਨਛੱਤਰ ਸਿੰਘ ਦੇ, ਚੰਦ ਪੁਰਾਣੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਵਧੀਆ, ਇੰਨੇ ਲੋਕ ਮਤਲਬ ਕਿ ਉੱਥੇ ਯਾਰ ਸਕੂਨ ਮਿਲਦਾ ਸੇਵਾ ਕਰਕੇ ਰਹਿ ਰੱਬ ਦਾ ਨਾਂ।
ਠੀਕ ਹੈ ਜੀ।
ਹਾਂ, ਜਿਹੜਾ ਦਿਲੋਂ ਜਾਂਦਾ ਕੋਈ ਖੱਟ ਕੇ ਆਉਂਦਾ।
ਠੀਕ ਹੈ ਜੀ।
ਹਰ ਪਵਿੱਤਰ ਸਥਾਨ ਤੇ ਜਿਹੜਾ ਦਿਲੋਂ ਜਾਊਗਾ ਉਹ ਖੱਟ ਕੇ ਆਊਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਚਾਰ ਵੜਾ ਜੀ।
ਅੱਜ ਚਾਰ ਵੜਾ ਆਪਣੇ ਕੋਲੇ। ਠੀਕ ਹੈ, ਤੇ ਸ਼ੁਰੂ ਕਰ ਲਿਆ ਇੱਕ ਨੰਬਰ ਤੋਂ ਹੀ ਬਾਈ।
ਹਾਂਜੀ ਬਾਈ ਜੀ, ਇਹ ਪੰਜਵਾਂ ਮਹੀਨਾ ਲੱਗ ਚੁੱਕਿਆ ਬਾਈ ਇਹਨੂੰ।
ਠੀਕ ਹੈ ਜੀ। ਤੋਕੜ ਗੱਬਣ ਚੱਕ ਪਾਸ ਆ।
ਠੀਕ ਹੈ ਜੀ। ਤੋਕੜ ਗੱਭਣ ਚੈੱਕ ਪਾਸ ਆ, ਆਪਦੀ ਚੈੱਕ ਕਰਵਾ ਲਵੇ ਡਾਕਟਰ ਲੈ ਕੇ।
ਠੀਕ ਹੈ ਜੀ।
ਹਾਂਜੀ।
ਦੁੱਧ ਜਿਹੜਾ ਚੋਲਣਾ ਕੰਡੇ ਵਾਲਾ।
ਦੁੱਧ ਬਾਈ ਇਹਦੇ ਥੱਲੇ ਸੱਤ ਕਿਲੋ ਆ।
ਠੀਕ ਆ। ਦੋ ਟਾਈਮ ਦੋ ਟਾਈਮ ਚੋਲੇ, ਚਾਰ ਟਾਈਮ।
ਸਾਢੇ ਸੱਤ ਕਿਲੋ। ਦੋ ਟਾਈਮ ਚੋਲੇ, ਚਾਰ ਟਾਈਮ ਚੋਲੇ, ਪੰਜ ਟਾਈਮ ਚੋਲੇ, ਮੈਨੂੰ ਕੋਈ ਨਹੀਂ ਗਾ।
ਠੀਕ ਆ ਜੀ। ਠੰਡੀ ਸੀਲ।
ਠੰਡੀ ਸੀਲ ਹੈ।
ਠੀਕ ਆ, ਤੋਰ ਲਈ।
ਹਾਂ, ਕੱਢੀ ਵੀਰੇ ਇਹ ਤੂੰ ਮੋਟਰਸਾਈਕਲ ਕੇ
ਲਓ ਜੀ ਦੋਸਤੋ, ਤੋਕੜ ਗੱਬਣ ਚੈੱਕ ਪਾਸ ਆ ਗਏ। ਲਓ ਦੋਸਤੋ, ਤੋਕੜ ਗੱਬਣ ਚੈੱਕ ਪਾਸ ਆ, ਫੁੱਲ ਵਜਣਾ।
ਭਾਰੀ ਪੂਰੀ।
ਇਹਨੂੰ ਕੱਲ ਸੋਲਾਂ ਤਰੀਕ ਨੂੰ ਪੰਜਵਾਂ ਮਹੀਨਾ ਲੱਗ ਗਿਆ। ਆਪਾਂ ਵੀਡੀਓ ਬਣਾ ਰਹੇ ਹਾਂ ਸਤਾਰਾਂ ਤਰੀਕ ਨੂੰ ਅੱਜ ਨੌ ਵੱਜ ਕੇ ਤੇ ਪੱਚੀ ਮਿੰਟ ਤੇ। ਲਓ ਦੋਸਤੋ, ਪੰਜਵਾਂ ਮਹੀਨਾ ਲੱਗ ਚੁੱਕਿਆ ਇਹਨੂੰ। ਮੋੜ ਲਿਆ, ਇੱਥੇ ਮੋੜ ਲਿਆ।
ਮੈਂ ਤਾਂ ਬਾਹਰ ਵਿਖਾਉਂਦਾ ਯਾਰ।
ਕੱਦ ਕਾਠ ਵਜਨ ਬਹੁਤ ਹੈਗਾ, ਫੇਸ ਕੁਆਲਿਟੀ ਚੰਗੀ ਹੈਗੀ, ਕ੍ਰੋਸ ਅੰਗ ਹੈਗਾ, ਦੁੱਧ ਹੋਊਗਾ ਚਿੱਟਾ ਮੱਝਾਂ ਵਰਗਾ। ਚਾਰਾਂ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਗਈ। ਹੱਥੀ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਹੈਗਾ। ਹਜੇ ਮਾਲ ਆਇਆ ਹੀ ਆ ਬਾਈ ਕੋਲੇ ਅੱਜ, ਇਹਦਾ ਥੋੜਾ ਜਿਹਾ ਉਪਰਾ ਜਿਹਾ ਕਰਦਾ ਵਾ। ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ, ਗਰਮੀ ਵਾਲਾ ਤੋਹਫਾ ਹੀ ਆ ਇਹ। ਫੇਸ ਕੁਆਲਿਟੀ ਚੰਗੀ ਆ, ਵਜਨ ਬਹੁਤ, ਜਰਸੀ ਦਾ ਕ੍ਰੋਸ ਹੈਗਾ। ਮੁੱਲ ਬਾਈ ਇਹਦਾ?
ਹਾਂਜੀ, ਮੁੱਲ ਬਾਈ ਇਹਦਾ ਉਹ ਛੱਤੀ ਹਜ਼ਾਰ ਦੀ ਹਾਂ ਨਹੀਂ ਹੈ।
ਮੁੱਲ ਇਹਦਾ? ਠੀਕ ਆ ਜੀ।
ਬੰਦਾ ਵੀ ਫੋਨ ਲਾਵੇ ਤੇ ਚੋ ਕੇ ਲੈ ਕੇ ਜਾਵੇ ਤੇ ਚੈੱਕ ਕਰਾ ਕੇ ਜਾਵੇ।
ਠੀਕ ਆ ਬਾਈ।
ਭਾਈ ਮੈਂ ਮਹੀਨਾ ਲੱਗ ਗਿਆ, ਸਾਢੇ ਸੱਤ ਕਿਲੋ ਦੁੱਧ ਹੈ ਤੇ ਗਰਮ ਦਾ ਤੋਹਫਾ ਹੀ ਹੈ, ਫੁੱਲ ਪਲੀ ਪੁਲੀ ਹੈ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਬਾਈ।
ਛੱਤੀ ਹਜ਼ਾਰ ਦੇ ਦੂੰਗਾ।
ਠੀਕ ਆ। ਲਓ ਜੀ, ਛੱਤੀ ਹਜ਼ਾਰ ਰੁਪਈਆ ਜਾਇਜ਼ ਡਿਮਾਂਡ ਆ ਕਿ ਪੰਜ ਮਹੀਨਾ ਲੱਗ ਗਿਆ। ਬਾਈ ਕਹਿੰਦਾ ਅਸੀਂ ਆਲਾ ਚੋ ਕੇ ਦੋ ਟਾਈਮ ਫੇਰ ਲੈ ਕੇ ਜਾਵੇ ਤੇ ਸਰ ਸੌ ਰੁਪਈਆ ਛੋੜ ਹੋਣੀ ਆ। ਦੋ ਨੰਬਰ ਤੇ ਆ ਜਾ।
ਆਹ ਖੜੀ ਰੋਜ਼ ਵਰਗੀ, ਖੇਤਾਂ 'ਚ ਰੋਜ਼ ਨਹੀਂ ਫਿਰਦੇ ਖੇਤਾਂ 'ਚ, ਰੋਜ਼ ਵਰਗੀ ਹੈ, ਠੰਡੀ ਸੀਲ ਹੈ।
ਠੀਕ ਆ ਜੀ। ਠੀਕ ਆ ਜੀ। ਠੀਕ ਆ।
ਝੂਠ ਲਾਉਣਾ ਲਾਵੇ ਨਹੀਂ ਨਾ ਲਾਵੇ, ਠੀਕ ਹੈ ਜੀ।
ਠੀਕ ਆ ਜੀ।
ਛੇ ਲੀਟਰ ਦੁੱਧ ਆ, ਪੰਜ ਲੀਟਰ ਕਹਿ ਕੇ ਦਊਂਗਾ।
ਠੀਕ ਆ ਜੀ।
ਸੱਤ ਮਹੀਨੇ ਸੱਤਾਂ ਦਿਨ ਉੱਤੇ ਆ, ਸੱਤ ਦਿਨ ਉੱਤੇ ਆ, ਸੱਤਾਂ ਮਹੀਨਿਆਂ ਤੋਂ।
ਠੀਕ ਆ, ਸੱਤਾਂ ਦਿਨ ਗੱਭਣ। ਠੀਕ ਆ ਜੀ।
ਹਾਂਜੀ ਹਾਂਜੀ,
ਗੱਠਵਾਂ ਲੱਗਣ ਸੱਤ ਦਿਨ ਹੋ ਗਏ ਆ। ਠੀਕ ਆ, ਕੱਢ ਦੇ ਬਾਹਰ ਨੂੰ। ਲਓ ਜੀ, ਸਮੀ ਭਲੀ ਚੰਗੀ ਆ ਗਈ।
ਹਾਂ,
ਕੱਦ ਕੱਦ ਨਾਲ ਤੁਸੀਂ ਆਪ ਲਾ ਲਓ, ਹਜੇ ਆਈ ਹੋਈ ਹੈ ਛੇ ਲੀਟਰ ਦੁੱਧ ਥੱਲੇ ਦੇ।
ਛੇ ਲੀਟਰ ਦੁੱਧ ਹੈ।
ਇਹ ਤਲੈਰਾ ਵੀ ਨਹੀਂ ਪਾਇਆ ਬਾਈ ਨੇ, ਲਾਈਆਂ ਹੀ ਆ, ਤੁਸੀਂ ਵੇਖ ਸਕਦੇ ਹੋ ਜੀ। ਗੋਲ ਬਹੁਤ ਆ ਕਰ ਰੱਖਣ ਨੂੰ, ਟੋਕਰੀ ਪੱਠਾ ਰੱਜ ਜਾ ਕਰਨਾ ਇਹਨੇ। ਫੇਸ ਕੁਆਲਿਟੀ ਚੰਗੀ ਹੈਗੀ, ਵਜਨ ਵਜਨ ਬਹੁਤ ਆ।
ਆ ਵੀਡੀਓ ਪਾਈ ਦੋ।
ਅੱਠ ਮਹੀਨੇ ਲੱਗਣ, ਸੱਤ ਦਿਨ ਹੋ ਗਏ ਇਹਨੂੰ। ਮੋੜ ਲੈ ਬਾਈ, ਇੱਥੇ ਮੋੜ ਲਿਆ ਕਰ। ਹੋ ਗਏ ਆਗੇ। ਥਣ ਹਵਾਨਾ ਸੋਹਣਾ ਵਾ, ਫਿਟਿੰਗ ਵਾਲਾ ਹਵਾਨਾ ਵਾ। ਭਾਈ ਦੀ ਇਹ ਘੋੜੀ ਵਰਗੀ ਹੈਗੀ।
ਠੰਡੀ ਸਿਰ ਬਥੇਰੀ ਹੈ।
ਪਹਿਲਾ ਸੁਬਾ ਸੂਈ ਆ, ਦੂਜੇ ਲਈ ਗੱਭਣ ਆ ਇਹ। ਠੰਡੀ ਸੀਲ ਬਥੇਰੀ ਆ ਬਾਈ, ਨਿਆਣਾ ਪਾਲੋ ਨਾ ਪਾਲੋ।
ਪਹਿਲੇ ਨੇ ਤੇਰਾਂ ਲੀਟਰ ਦੁੱਧ ਦਿੱਤਾ, ਛੇ ਲੀਟਰ ਹੋਣਾ, ਸੱਤ ਮਹੀਨੇ ਸੱਤਾਂ ਦਿਨਾਂ ਦੀ ਹੈ।
ਠੀਕ ਆ ਜੀ, ਮੁੱਲ
ਮੁੱਲ ਬਈ ਇਹ ਪੈਂਤੀ ਦੀ ਆਪਣੀ ਹਾਂ ਹੈ, ਮਾਨਤਨ ਹੋਊਗਾ।
ਵਿੱਚ ਮਾਣ ਤਾਨ ਕੋਈ? ਇਹ ਤਾਂ ਪੈਂਤੀ ਹਜ਼ਾਰ ਰੁਪਏ ਜਮਾਂ ਜਾਇਜ਼ ਡਿਮਾਂਡ ਆ। ਸੱਤਾਂ ਮਹੀਨੇ ਦੀ ਗੱਭਣ, ਸੱਤ ਦਿਨ ਉੱਤੇ ਹੋ ਗਏ ਆਗੇ। ਹੱਥੀ ਚਵਾਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਹੈਗਾ। ਵਜਨ ਵਜਨ ਠੀਕ ਆ, ਕੱਦ ਕਾ ਠੀਕ ਆ। ਤਿੰਨ ਨੰਬਰ ਤੇ ਆਇਆ ਬਾਈ।
ਤਿੰਨ ਨੰਬਰ ਦੀ ਮੰਨ ਕੇ ਉੱਨੀ ਤਰੀਕ ਨੂੰ ਦਿਨ ਪੂਰੇ ਆ, ਮੰਨ ਕੇ ਚੱਲੋ ਵੀ ਦਸ ਦੇ ਉੱਤੇ ਲਊਗੀ।
ਠੀਕ ਆ ਜੀ, ਦੋ ਦਿਨ ਰਹਿ ਗਏ। ਠੀਕ ਆ ਜੀ,
ਬੜਾ ਸੂਬੇ ਪੰਜਾਂ ਨੂੰ ਸੂਬੇ, ਚੌਂ ਨੂੰ ਸੂਬੇ, ਜਿਹੜੀ ਵੀਹ ਤਰੀਕ ਨੂੰ ਸੂਬੇ, ਬਾਈ ਨੂੰ ਸੂਬੇ, ਤੇਈ ਨੂੰ, ਆਪਾਂ ਦਸ ਦੇ ਉੱਤੇ ਕਹਿੰਦੇ, ਉੱਨੀ ਨੂੰ ਦਿਨ ਪੂਰੇ ਆ।
ਦਸਾਂ ਦਿਨਾਂ ਦੀ, ਹਫ਼ਤੇ ਦੀ ਕੱਚੀ। ਠੀਕ ਆ, ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ, ਮੁੱਲ ਸੈਂਤੀ ਹਜ਼ਾਰ ਦੇ ਦਾਂਗੇ।
ਮੁੱਲ?
ਹਾਂ, ਤੇ ਜਾਂ ਮੇਰੇ ਜਿੰਨਾ ਭਾਅ ਲੋਕਾਂ ਨੂੰ ਵੇਲਿਆ ਕਰਨ ਭੈਣ ਭਰਾ ਮੇਰੇ ਵੀਡੀਓ ਵੀ ਮੇਰਾ ਭਾਅ ਕੀ ਹੈ ਤੇ ਭੈਣ ਭਰਾ ਦੂਜੇ ਦਾ ਭਾਅ ਕੀ ਹੈ।
ਠੀਕ ਆ, ਕੱਢ ਦੇ ਬਾਹਰ ਨੂੰ ਬਾਈ। ਲਾ। ਠੀਕ ਆ ਜੀ, ਠੀਕ ਹੈ। ਲਓ ਜੀ ਦੋਸਤੋ, ਜਰਸੀ ਵੈੜ ਆ ਗਈ ਪਿਓਰ, ਜਿਹੜੀ ਦਿਨ ਦਿਨ ਪਾਈ ਕਹਿੰਦਾ ਦਸ ਲਾਜੂ, ਪੰਜਾਬ ਵਾਲੀ ਆ ਗਈ।
ਪੰਜਾਬ ਵਾਲੀ ਹੈ। ਹਾਂ,
ਕੱਦ ਕਾਠ ਚੰਗਾ, ਵਜਨ ਠੀਕ ਆ, ਫੇਸ ਕੁਆਲਿਟੀ ਚੰਗੀ ਆ, ਕੱਟ ਵਾਲਾ ਫੇਸ ਹੈਗਾ। ਲਿਆ ਬਾਈ, ਜਾਨ ਬਹੁਤ ਵੱਛੀ ਚ। ਦਿਨ ਪੰਜ ਲਾਜੇ, ਚਾਰ ਲਾਜੇ, ਉਹ ਲੈਣ ਤੇ ਹੈਗਾ।
ਲੈ ਲਾਉਣੀ
ਦਿਨ ਉੱਨੀ ਨੂੰ ਪੂਰੇ ਹੈਗੇ। ਲੇਵਾ ਬਣਾਉਂਦੀ ਆਉਂਦੀ ਆ, ਜਿਹੜੇ ਵਾਲਟਨ ਪੰਜਾਂ ਸਾਰਿਆਂ ਨੇ ਕੱਢ ਦੇਣੇ ਦੋਵਾਂ ਚਾਰ ਦਿਨਾਂ 'ਚ, ਫਿਰ ਇਹਨੇ ਸੂ ਪੈਣਾ ਵਾ। ਵਜਨ ਠੀਕ ਆ ਇਹਦਾ। ਲਿਆ ਬਾਈ, ਹੱਥੀ ਚੁਆਈ ਵਾਲਾ ਬਹੁਤ ਸੋਹਣਾ ਮੁੱਠੀ ਵਾਲਾ ਥਣ ਆ, ਚਾਰ ਹੀ ਥਣ ਆ, ਕੋਈ ਫੋੜ ਨਹੀਂ, ਕੋਈ ਛਾਂਗ ਨਹੀਂ ਗੀ। ਲਿਆ ਬਾਈ, ਹਾਂ ਆ ਫੇਸ ਕੁਆਲਿਟੀ ਚੈੱਕ ਕਰ ਲਓ, ਪਿਓਰ ਜਰਸੀ ਆ ਗਈ, ਕੱਟ ਵਾਲਾ ਹਵਾਨਾ। ਲੈ ਚੱਲ ਬਾਈ, ਤੇ ਵੇਖ ਸਕਦੇ ਬਹੁਤ ਸੋਹਣਾ ਕੱਟ ਵਾਲਾ ਹਵਾਨਾ, ਫਿਟਿੰਗ ਵਾਲਾ ਹਵਾਨਾ। ਇਹ ਖੁੱਚਾ ਤੋਂ ਉੱਪਰ ਜਿਹੜਾ ਭਲਾ ਦਸ ਸੂਏ ਚੋਲੇ ਤੋਂ ਇਹਨੇ ਆਈ ਰਹਿਣਾ ਵਾ। ਫੇਸ ਕੁਆਲਿਟੀ ਚੰਗੀ ਆ, ਵਜਨ ਬਹੁਤ ਹੈਗਾ, ਜਿਹਦਾ ਮੁੱਲ ਸੈਂਤੀ ਹਜ਼ਾਰ ਰੁਪਈਆ ਵਾ। ਉੱਨੀ ਨੂੰ ਦਿਨ ਪੂਰੇ ਆ ਗਏ, ਪੰਜ ਉੱਤੇ ਵੀ ਲਿਆ ਸਕਦੀ, ਤਾਂ ਪਹਿਲਾਂ ਵੀ ਸੂ ਸਕਦੇ ਹੋ, ਤੁਹਾਡੇ ਜਾਣ ਤੇ ਪਸ਼ੂ ਦੇ ਆ ਜੀ ਲਾਉਣ ਤੇ ਆ ਜੀ।
ਬਾਈ ਜੀ, ਗਰਮੀ ਦੀ ਸੁਣਦੀ, ਜੇ ਕੋਈ ਵੱਧ ਦਿਨ ਲੈ ਜੂ, ਵੱਧ ਚੱਡਾ ਬਣ ਜੂ।
ਹਾਂਜੀ ਹਾਂਜੀ,
ਕੋਈ ਮਹੀਨੇ ਦੀ ਗੱਲ ਨਹੀਂ ਹੁੰਦੀ, ਦਸ ਪੰਜ ਸੱਤ ਦਿਨ, ਦਸ ਦਿਨ ਚਲੇ ਜਾਂਦਾ ਹੁੰਦਾ।
ਹੁਣ ਚੱਲਦਾ ਇੰਨਾ ਕੁ ਤਾਂ।
ਹਾਂਜੀ, ਚਾਰ ਨੰਬਰ ਨੂੰ ਬਾਈ ਜੀ ਨੌਵਾਂ ਮਹੀਨਾ ਲੱਗਾ ਹੋਇਆ, ਅੱਠਾਂ ਦੀ ਕੰਪਲੀਟ ਹੈ, ਆ ਚਾਰ ਦਿਨ ਹੋ ਗਏ ਲੱਗੇ ਨੂੰ।
ਤੇ ਚਾਰ ਨੰਬਰ ਤੇ ਆ ਜਾ ਬਾਈ। ਠੀਕ ਆ ਜੀ, ਠੀਕ ਆ ਜੀ, ਠੀਕ ਆ।
ਹਾਂਜੀ, ਮੁੱਲ ਦਾ ਹੈ ਪਹਿਲਣ ਵੱਛੀ ਹੈ।
ਪਲੂਣੀ ਆ, ਪਹਿਲਣੀ ਆ।
ਥੱਲੇ ਵਹਾਈ ਬਹਿ ਕੇ ਇੱਧਰ ਦੀ ਦੇਖੋ ਜੀ,
ਠੀਕ ਆ ਜੀ, ਠੀਕ ਠੀਕ ਆ। ਲੋ ਦੋਸਤੋ, ਠੰਡੀ ਸੀਲ ਬਹੁਤ ਆ, ਪਹਿਲਣ ਵੱਛੀ ਹੈਗੀ, ਨਵਾਂ ਲੱਗਿਆ ਹੋਇਆ, ਅੱਠ ਕੰਪਲੀਟ ਆ ਇਹਦੇ।
ਚੀਪਾ ਕਰਨ ਕਰਨ ਆਉਂਦਾ।
ਹਾਂ, ਚੇਪਾ ਤੁਸੀਂ ਕੱਢ ਕੇ ਲਿਜਾ ਸਕਦੇ ਹੋ।
ਹਾਂ,
ਮੁੱਲ ਬੜਾ ਪਹਿਲੇ ਦੱਸ ਦੇ।
ਮੁੱਲ ਦਾ ਸੈਂਤੀ ਹਜ਼ਾਰ ਰੁਪਏ ਦੀ ਆਪਣੀ ਹਾਂ ਹੈ।
ਠੀਕ ਆ, ਕੱਢ ਦੀ ਬਈ ਬਾਹਰ ਨੂੰ। ਲਓ ਦੋਸਤੋ, ਕ੍ਰੋਸ ਅੰਗ ਹੈਗਾ, ਗਰਮੀ ਗਰਮੀ ਉਹਦੇ ਨਹੀਂ, ਦਿਨ ਦੇ ਵੀਹ ਰਹਿ ਗਏ ਸਾਰੇ, ਨੌ ਮਹੀਨੇ ਲੱਗਿਆ ਹੋਇਆ ਵਾ। ਜੇ ਕੋਈ ਚੰਗਾ ਵੀ ਸਮਾਹ ਸਾਂਭ ਸੰਭਾਲ ਕਰਕੇ ਵੇਚਣੀ ਹੋਵੇ ਕਿਸੇ ਨੇ ਤਾਂ ਸੇਲ ਵੀ ਕਰ ਲੂਗਾ, ਤੇ ਨਹੀਂ ਦੁੱਧ ਪੀਣ ਨੂੰ ਘਰੇ ਨਹੀਂ ਮਾੜੀ ਇਹ।
ਪੂਰੀ ਪਲੀ ਹੈ ਵੱਛੀ, ਪੰਜਾਹ ਹਜ਼ਾਰ ਦੀ ਬਾਈ ਜੇ ਸੂਪੀ।
ਦਿਨ ਸਾਰੇ ਹੁਣ ਵੀਹ ਰਹਿ ਗਏ ਇਹਦੇ, ਪਰ ਨੌ ਮਹੀਨੇ ਲੱਗਿਆ ਹੋਇਆ ਤੇ ਦਸ ਵੀਹ ਪੰਦਰਾਂ ਦਿਨ ਸਾਹਮਣੇ, ਵੀਹ ਦਿਨ ਆਪਾਂ ਪੰਜ ਦਿਨ ਪਰ ਕੋਈ ਕੱਚਾ ਵਿਕ ਹੀ ਜਾਂਦਾ ਵਾ। ਜਿਹਨੇ ਵੇਚਣਾ ਹੈ ਬਾਈ ਨਾਲ ਗੱਲਬਾਤ ਕਰ ਲਿਓ ਜੀ, ਲੈਣਾ ਹੋਵੇ ਤਾਂ ਵੀ। ਸੋਹਣੀ ਵੈੜ ਆ ਗਈ, ਵਜਨ ਵਜਨ ਬਹੁਤ ਆ, ਕੋਈ ਲੱਸੀ ਫਿੱਕੀ ਨਹੀਂ ਗੀ, ਲੇਵੀ ਜੀ ਤੁਹਾਨੂੰ ਪੜਦੀ ਆਉਂਦੀ ਹੈਗੀ, ਬਣਾਉਣਾ ਸਟਾਰਟ ਕੀਤਾ ਹੋਇਆ ਲੇਵਾ ਇਹਦਾ। ਚਾਰ ਹੀ ਥਣ ਆ, ਕੋਈ ਫੋੜ ਨਹੀਂ ਗੀ, ਕੋਈ ਛਾਂਗ ਨਹੀਂ ਗੀ। ਬੋਦੀ ਵਾਲੀ ਵੈੜ, ਕ੍ਰੋਸ ਅੰਗ। ਮੋੜ ਲਿਆ ਬਾਈ।
ਜੇ ਦੁੱਧ ਪੀਣ ਵੀਰ ਰਹਿ ਜਾਊਗਾ। ਸੈਂਤੀ ਹਜ਼ਾਰ ਭਾਅ ਦਾ, ਵਿੱਚੋਂ ਕੋਈ ਛੋੜ ਛੱਪਾ ਜ਼ਰੂਰ ਹੋ ਜਾਊਗਾ। ਫੇਸ ਕੁਆਲਿਟੀ ਚੰਗੀ ਆ ਗਈ। ਜਿਹਦੇ ਪਸੰਦ ਆਵੇ ਬਾਈ ਨਾਲ ਗੱਲਬਾਤ ਕਰ ਲਿਓ ਜੀ, ਨੰਬਰ ਸਕਰੀਨ ਤੇ ਚੱਲੀ ਜਾਣਾ ਵਾ। ਅੱਜ ਦੇ ਵੀਡੀਓ 'ਚ ਕਾਕੇ ਬਰਾੜ ਦੇ ਚਾਰ ਨਗ ਸੇਲ ਸੀਗੇ, ਜਿਹਦੇ ਜਿਹਦੇ ਵਿੱਚ ਹਾਂ ਜਿਹਦੇ ਵਿੱਚ ਚਾਰ ਤੈਂ ਤੋਕੜਾ ਗੱਭਣਾ ਵਾ ਤੇ ਇੱਕ ਗੱਭਣ ਜਰਸੀ ਆ ਗਈ।
ਸ਼ਾਨ ਨਾਲ ਖਰੀਦ ਬਣਿਆ ਲੋਕਾਂ ਨੂੰ।
ਫੁੱਲ ਵੀਡੀਓ ਤੁਸੀਂ ਜਾ ਕੇ ਆਪਣਾ YouTube channel KIRAT Dairy Farm ਤੇ ਵੇਖ ਵੀ ਸਕਦੇ ਹੋ ਜੀ, ਉੱਥੇ ਪੈ ਜਾਣੀ ਬਸ ਹੋਰ ਘੰਟੇ ਨੂੰ। ਇੱਕ ਆ ਬਾਈ ਕੋਲ ਸ਼ਾਨ ਨਾਲ ਦੱਸ ਬਈ ਡਿਟੇਲ ਦੀ ਸ਼ਾਨ ਦੀ।
ਸ਼ਾਨ ਦੀ ਡਿਟੇਲ ਆ ਬਾਈ, ਆਪਾਂ ਜੇ ਮਤਲਬ ਕਿ ਨਾ ਛਾਣ ਕੇ ਤੂੜੀ ਪਾਈਏ ਤੇ ਡਾਕਟਰ ਘਰੇ ਛੇਤੀ ਵੜਦਾ ਬਾਈ, ਇੰਨੀ ਦਿਨ ਕੱਢਦਾ ਗੱਲ ਛੱਡ ਦੇ ਦਾ ਮੁੱਲ ਇਹਦਾ ਪਝੱਤਰ ਸੌ ਰੁਪਏ ਦਾ ਬਣਦਾ ਏ ਲੰਗਿਆਂ ਵਾਲਿਓ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਅੱਠ ਹਜ਼ਾਰ ਦਾ ਰੱਖ ਲਓ ਤੁਸੀਂ, ਵਧੀਆ ਬਣਦਾ ਪੂਰਾ ਹੈਵੀ ਇਹਦੇ ਨਾਲ ਦਾ ਬਣਾ ਕੇ ਤੇ ਪਸ਼ੂਆਂ ਦੀ ਤੰਦਰੁਸਤੀ ਵਾਸਤੇ ਬਾਈ ਬਹੁਤ ਚੰਗੀ ਚੀਜ਼ ਹੈ ਇਹ।
ਠੀਕ ਹੈ ਜੀ। ਅੱਛਾ, ਠੀਕ ਹੈ, ਠੀਕ ਹੈ ਜੀ।
ਹਾਂ, ਪੂਰਾ ਟੋਬੜਾ।
ਲਓ ਜੀ ਦੋਸਤੋ, ਬਾਈਆਂ ਦਾ ਸ਼ਾਨ ਨਾਲ ਵੀ ਤੁਸੀਂ ਜੈਸਾ ਰੀਨ ਕੱਢ ਕੇ ਪਾਇਆ ਕਰੋ। ਵੀਡੀਓ ਵੇਖਣ ਲਈ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।